ਲੁਧਿਆਣਾ ਦੇ ਵਿੱਚ ਚਾਰ ਸਾਲ ਦੀ ਬੱਚੀ ਦੇ ਨਾਲ ਹੋਏ ਬਲਾਤਕਾਰ ਦੇ ਮਾਮਲੇ ਦੇ ਵਿੱਚ ਇੱਕ ਨਵਾਂ ਮੋੜ ਆ ਗਿਆ ਹੈ। ਦੱਸ ਦਈਏ ਕਿ ਚਾਰ ਸਾਲ ਬੱਚੀ ਨਾਲ ਬਲਾਤਕਾਰ ਕਰਨ ਵਾਲਾ ਹੁਣ ਪੁਲਿਸ ਦੇ ਹੱਥੇ ਚੜ੍ਹ ਗਿਆ। ਪੁਲਿਸ ਨੂੰ ਉਸ ਵੇਲੇ ਵੱਡੀ ਸਫਲਤਾ ਹਾਸਲ ਹੋਈ ਜਦੋਂ ਪੁਲਿਸ ਦੇ ਵੱਲੋਂ ਯੂਪੀ ਦੇ ਵਿੱਚੋਂ ਇਸ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਗਿਆ। ਦੱਸ ਦਈਏ ਕਿ ਆਰੋਪੀ ਦਾ ਪੁਲਿਸ ਨੂੰ ਮਾਣਯੋਗ ਕੋਰਟ ਤੋਂ ਪੁੱਛਗਿੱਛ ਦੇ ਲਈ ਤਿੰਨ ਦਿਨ ਦਾ ਰਿਮਾਂਡ ਹਾਸਲ ਹੋਇਆ ਹੈ। ਮਿਲੀ ਜਾਣਕਾਰੀ ਦੇ ਅਨੁਸਾਰ ਇਸ ਦੋਸ਼ੀ ਦੇ ਵੱਲੋਂ ਪਹਿਲਾਂ ਬੱਚੀ ਨੂੰ ਗਲਾ ਘੋਟ ਕੇ ਮੌਤ ਦੇ ਘਾਟ ਉਤਾਰਿਆ ਗਿਆ ਅਤੇ ਬਾਅਦ ਦੇ ਵਿੱਚ ਉਸ ਦੇ ਨਾਲ ਬਲਾਤਕਾਰ ਕੀਤਾ। ਆਰੋਪੀ ਨੇ ਇਹ ਵੀ ਦੱਸਿਆ ਕਿ ਉਸ ਨੇ ਸ਼ਰਾਬ ਦੇ ਨਸ਼ੇ ਦੇ ਵਿੱਚ ਇਸ ਘਿਨਾਉਣੇ ਕੰਮ ਨੂੰ ਅੰਜਾਮ ਦਿੱਤਾ ਸੀ।
ਸਾਲ ਦੀ ਬੱਚੀ ਦਾ ਮਰਡਰ ਹੋਇਆ, ਰੇਪ ਹੋਇਆ ਤੇ ਉਹ ਤੋਂ ਬਾਅਦ ਦੋਸ਼ੀ ਜਿਹੜਾ ਹੈ ਫਰਾਰ।
ਹੂੰ।
ਇਹ ਬੇਸਿਕਲੀ ਬੱਚੀ ਜਿਹੜਾ ਇਹਨਾਂ ਦਾ ਪਰਿਵਾਰ ਹੈ ਪਿੱਛੋਂ ਯੂਪੀ ਤੋਂ ਹੈ।
ਹੱਥ ਚੱਕ ਲਾ ਤੂੰ ਹੁਣ, ਹੱਥ ਚੱਕ ਲਾ, ਤੇਰਾ ਨਹੀਂ ਬਣਿਆ।
ਉਹ ਯਾਰ ਹਿੱਲ ਜਾਂਦਾ।
ਨਹੀਂ ਹਿੱਲਦਾ,
ਇਹ ਆਪਣੇ ਨਾਨੇ ਦੇ ਘਰ
ਉਹ ਨਹੀਂ ਹਿੱਲ ਜਾਂਦਾ, ਨਾ ਨਾ ਹਿਲਾ ਇਹਨੂੰ,
ਲਿਆ ਮੈਂ ਫੜਿਆ ਹੋਇਆ।
ਜਿਹੜਾ ਉੱਥੇ ਆਈ ਹੋਈ ਸੀ ਤਕਰੀਬਨ ਕੁਝ ਦਿਨ ਪਹਿਲਾਂ ਸਿਰਫ ਮਿਲਣ ਲਈ, ਜੋ ਕਿ ਇਹਦੀ ਮਾਂ ਉੱਥੇ ਸੀ ਬਟ ਆਪਣੀ ਇੱਕ ਮਾਸੀ ਦੇ ਨਾਲ ਜਿਹੜਾ ਇੱਥੇ ਆਈ ਸੀ।
ਤੂੰ ਰਹਿਣ ਦੇ, ਮੈਂ ਫੜ ਲਾਂ।
ਤਾਂ ਇਹ ਬੱਚੀ ਨੂੰ ਇਹਨੇ ਸਵੇਰੇ ਕਰੀਬ ਨੌ ਦਸ ਵਜੇ ਉੱਥੋਂ ਜਿਹੜਾ ਇਹ ਵਾਰਦਾਤ ਹੋਈ। ਉਹ ਤੋਂ ਬਾਅਦ ਘਰਦਿਆਂ ਨੂੰ ਜਿਹੜਾ ਇਸ ਗੱਲ ਬਾਰੇ ਤਕਰੀਬਨ ਸ਼ਾਮ ਨੂੰ ਛੇ ਵਜੇ ਪਤਾ ਲੱਗਿਆ। ਉਹ ਤੋਂ ਬਾਅਦ ਉਹਨਾਂ ਨੇ ਪੁਲਿਸ ਨੂੰ ਛੇ ਵਜੇ ਇਤਲਾਹ ਦਿੱਤੀ।
ਹੂੰ।
ਇਤਲਾਹ ਦੇਣ ਤੋਂ ਬਾਅਦ ਸਾਡੇ ਸਬ ਡਿਵੀਜ਼ਨ ਏਸੀਪੀ ਇੰਡਸਟਰੀ ਵੀ ਤੇ ਇਹਨਾਂ ਨੇ ਸਾਰਿਆਂ ਨੇ ਮਤਲਬ ਇਹਨੂੰ ਇਹਦੀ ਸੈਂਸਿਟੀਵਿਟੀ ਨੂੰ ਦੇਖਦੇ ਹੋਏ ਮੁਕੱਦਮਾ ਦਰਜ ਕਰਕੇ ਤੇ ਇਮੀਡੀਏਟਲੀ ਜਿਹੜੀਆਂ ਅਸੀਂ ਪਾਰਟੀਆਂ ਜਿਹੜੀਆਂ ਉਹ ਆਊਟ ਆਫ ਸਟੇਟ ਭੇਜਤੀਆਂ ਸੀ। ਉਹਦੇ ਵਿੱਚ ਜਦੋਂ ਭੇਜਣ ਤੋਂ ਬਾਅਦ ਫਿਰ ਕਾਫੀ ਦਿਨ ਜਿਹੜੀ ਹੈ ਇਹਦੇ ਵਿੱਚ ਮਿਹਨਤ ਕਰਨੀ ਪਈ, ਕਿਉਂਕਿ ਇਹ ਜਿਹੜਾ ਲੜਕਾ ਸੀ ਇਹ ਕਿਸੇ ਦੇ ਸੰਪਰਕ 'ਚ ਨਹੀਂ ਸੀ ਤੇ ਅਵਾਰਾ ਕਿਸਮ ਦਾ ਹੈਗਾ। ਤੇ ਇੱਥੇ ਆਪਣੇ ਇੱਕ ਰਿਸ਼ਤੇਦਾਰ ਅਸ਼ੋਕ, ਜਿਹੜੀ ਉਹ ਬੱਚੀ ਦੇ ਨਾਲ ਵਾਰਦਾਤ ਹੋਈ ਸੀ, ਉਹਨਾਂ ਦੇ ਪਰਿਵਾ- ਘਰ ਦੇ ਬਿਲਕੁਲ ਸਾਹਮਣੇ ਕਿਰਾਏ ਤੇ ਇਹਦਾ ਜਿਹੜਾ ਕਜ਼ਨ ਬ੍ਰਦਰ ਹੈ ਅਸ਼ੋਕ, ਉਹ ਰਹਿੰਦਾ ਸੀ। ਉਹਦੇ ਕੋਲ ਚਾਰ ਦਿਨ ਪਹਿਲਾਂ ਉਹਨਾਂ ਨੂੰ ਮਿਲਣ ਆਇਆ ਸੀ। ਉਹ ਮਿਲਣ ਦੌਰਾਨ ਹੀ ਇਹਨੇ, ਕਿਉਂਕਿ ਉਹ ਜਿਹੜਾ ਲੜ ਬੱਚੀ ਜਿਹਦੇ ਨਾਲ ਇਹ ਹਾਦਸਾ ਵਾਪਰਿਆ, ਉਹਦੇ ਨਾਨੇ ਦਾ ਜਿਹੜਾ ਘਰ ਬਿਲਕੁਲ ਅ, ਜਿਹੜੀ ਦੁਕਾਨ ਹੈ ਉਹ ਉਸ ਗਲੀ ਦੇ ਵਿੱਚ ਹੀ ਸੀ ਚਾਹ ਦੀ। ਤਾਂ ਉੱਥੇ ਇਸ ਲੜਕੇ ਨੇ ਉੱਥੇ ਨਾਨੇ ਕੋਲ ਗਿਆ। ਨਾਨੇ ਕੋਲ ਜਾਣ ਤੋਂ ਬਾਅਦ ਇਹਨੇ ਉੱਥੋਂ ਇੱਕ ਚਾਕਲੇਟ ਖਰੀਦੀ, ਬੱਚੀ ਨੂੰ ਦਿੱਤੀ, ਉਹਨੂੰ ਭਰਮਾ ਲਿਆ। ਉਹ ਤੋਂ ਬਾਅਦ ਉਹਨੂੰ ਫਿਰ ਨਾਲ ਲੈ ਕੇ ਤੇ ਉਹਨਾਂ ਦੇ ਨਾਲ ਜਿਹੜਾ ਬਿਲਕੁਲ ਸਾਹਮਣੇ ਘਰ ਸੀ ਆਪਣੇ ਰੂਮ 'ਚ ਲਿਆ ਕੇ ਫਿਰ ਉਸ ਬੱਚੀ ਦੇ ਨਾਲ ਜਿਹੜੀ ਆ ਮਾੜੀ ਜਿਹੜੀ ਹਰਕਤ ਕੀਤੀ। ਤਾਂ ਇਹਦੇ ਵਿੱਚ ਜਿਹੜਾ ਪਰਿਵਾਰ ਨੂੰ ਵੀ ਬੱਚੇ ਦੇ ਬਾਰੇ ਘੱਟੋ ਘੱਟ ਵੀ ਚਾਰ ਤੋਂ ਪੰਜ ਛੇ ਘੰਟੇ ਜਿਹੜਾ ਇਸ ਬਾਰੇ ਕੋਈ ਇਤਲਾਹ ਹੀ ਨਹੀਂ ਲੱਗੀ। ਤਾਂ ਉਹਨਾਂ ਨੇ ਜਦੋਂ ਤੋਂ ਬਾਅਦ ਪੈਰਵਾਈ ਕੀਤੀ ਤਾਂ ਪੁਲਿਸ ਨੂੰ ਦੱਸਿਆ, ਤਾਂ ਇਹਨੂੰ ਅਸੀਂ ਹੁਣ ਗ੍ਰਿਫਤਾਰ ਕਰ ਲਿਆ ਤੇ ਹੁਣ ਸਾਡੇ ਕੋਲ ਰਿਮਾਂਡ ਤੇ ਹੈ।
ਸਰ, ਇਹ ਨਸ਼ੇ ਦਾ ਵੀ ਆਦੀ ਹੈ?
ਸਰ, ਇਹਨੂੰ ਅਰੈਸਟ?
ਇਹ ਨਸ਼ੇ ਦਾ ਫਿਲਹਾਲ ਅਸੀਂ ਡਿਊਰਿੰਗ ਰਿਮਾਂਡ ਦੇਖਾਂਗੇ, ਬਟ ਅਵਾਰਾ ਕਿਸਮ ਦਾ ਹੈ ਜਿਹੜਾ ਇਹਦਾ ਕੋਈ ਪਿਛਲਾ ਜਿਹੜਾ ਪਿੰਡੋਂ ਵੀ ਕੋਈ ਪ੍ਰੀਵੀਅਸ ਜਿਹੜਾ ਕੋਈ ਅੱਛੀਆਂ ਆਦਤਾਂ ਨਹੀਂ ਹੈਗੀਆਂ। ਇਸ ਲਈ ਕਦੇ ਕਿਸੇ ਦੋਸਤ ਕੋਲ ਦਿੱਲੀ ਰਹਿੰਦਾ, ਕਦੇ ਕਿਸੇ ਕੋਲ ਰਹਿੰਦਾ, ਕਦੇ ਕਿਸੇ ਕੋਲ, ਮਤਲਬ ਖਾਨਾ ਬਦੋਸ਼ ਜਿਹਨੂੰ ਕਹਿ ਦੋ, ਉਹ ਉਸ ਲੜਕਿਆਂ ਚੋਂ ਇਹਨੂੰ ਗਿਣਿਆ ਜਾ ਸਕਦਾ।
ਅਰੈਸਟ ਕਿੱਥੋਂ ਕੀਤਾ ਸਰ?
ਇਹਨੂੰ ਯੂਪੀ ਦੇ ਵਿੱਚੋਂ ਜਿਹੜਾ ਗ੍ਰਿਫਤਾਰ ਕੀਤਾ ਗਿਆ।
ਹੂੰ।
ਸਰ, ਇਹਦੇ ਤੇ ਪਹਿਲਾਂ ਵੀ ਕੋਈ ਐਦਾਂ ਦਾ ਕੋਈ ਮਾਮਲਾ ਦਰਜ ਹੈ?
ਇਹਦਾ ਇਹਦਾ ਪ੍ਰੀਵੀਅਸ ਰਿਕਾਰਡ ਤਾਂ ਨਹੀਂ ਕੋਈ ਹੈਗਾ, ਬਟ ਇਹਦੀ ਚੌਵੀ ਸਾਲ ਏਜ ਹੈ। ਇਹੀ ਇਹਨੇ ਜਿਹੜਾ ਮਤਲਬ ਪਰਮਾਤਮਾ ਦੀ ਕਚਹਿਰੀ 'ਚ ਜਾਂ ਆਪਾਂ ਸਮਾਜ ਦੀ ਇਹ ਤੇ ਨੀਚ ਔਰ ਘਟੀਆ ਹਰਕਤ ਨਹੀਂ ਕਰ ਸਕਦਾ ਕੋਈ, ਉਹ ਕੀਤਾ। ਹੁਣ ਅਸੀਂ ਬਹੁਤ ਅੱਛੀ ਤਫਤੀਸ਼ ਕਰਕੇ ਇਹਨੂੰ ਜੋ ਇਹਦੀ ਬਣਦੀ ਸਜ਼ਾ ਉਹ ਇਹਨੂੰ ਦਵਾਈ।
ਤੇ ਸਰ ਲੋ- ਤੁਸੀਂ ਸਰ ਇੱਕ ਨਾਮ ਵੀ ਰੱਖਿਆ ਸੀ ਇਹਦੇ ਵਿੱਚ ਵੀ ਕਿਸੇ ਦੀ ਮਦਦ ਨਾਲ ਲੱਭਿਆ ਗਿਆ ਕਿ ਇੱਕ ਮਿੰਟ, ਇੱਕ ਮਿੰਟ ਯਾਰ।
ਹਾਂ, ਅਸੀਂ ਦੇਖੋ, ਉਹਦੇ ਵਿੱਚ ਸਾਡਾ ਪੁਲਿਸ ਦੇ ਲੈਵਲ ਤੇ ਅਸੀਂ ਤੇ ਕੁਝ ਸਾਡੇ ਸਮਾਜ ਸੇਵੀ ਜਿਹੜੇ ਬੰਦੇ ਪੁਲਿਸ ਦੇ ਨਾਲ ਤਾਲਮੇਲ ਸੀ, ਉਹਨਾਂ ਨੇ ਕਿਹਾ ਸੀ ਵੀ ਆਪਾਂ ਇਹਨੂੰ ਗ੍ਰਿਫਤਾਰ ਕਰਨ ਲਈ ਜੇ ਕੋਈ ਬੰਦਾ ਹੈਲਪ ਕਰੂਗਾ ਤਾਂ ਉਹਦੀ ਫੇਵਰ ਕਰਾਂਗੇ। ਉਹ ਅਸੀਂ ਟਾਈਮ ਲਾ ਟਾਈਮ ਹੁਣ ਜਿਹੜਾ ਦੇਖ ਲਾਂਗੇ, ਜੋ ਉਹਦਾ ਬਣਦਾ ਹੋਊਗਾ ਉਹਨੂੰ ਕੁਛ ਨਾ ਕੁਛ ਉਹਨੂੰ ਰਿਵਾਰਡ ਜ਼ਰੂਰ ਦਿੱਤਾ।
ਸਰ, ਇਹਨੇ ਬੱਚੀ ਦਾ ਮਰਡਰ ਕਿਉਂ ਕੀਤਾ ਸਰ?
ਦੇਖੋ, ਗੰਦੀ ਸੋਚ
ਜੀ,
ਵਹਿਸ਼ੀਪੁਣਾ ਤੇ ਉਸ ਬੱਚੇ ਨਾਲ, ਚਾਰ ਸਾਲ ਦੇ ਬੱਚੇ ਨਾਲ ਜਿਹੜਾ ਇਹ ਜੀ ਹਰਕਤ ਇਹਦੇ ਵਿੱਚ, ਔਰ ਇਹਨੇ ਸ਼ਰਾਬ ਦਾ ਜਿਹੜਾ ਇਹਨੇ ਸਵੇਰੇ ਸ਼ਰਾਬ ਵੀ ਪੀਤੀ।
ਅੱਛਾ ਜੀ।
ਇਹਨੇ ਸ਼ਰਾਬ ਪੀ ਕੇ ਤੇ ਆ ਜਿਹੜੀ ਹੈ ਹਰਕਤ ਕੀਤੀ।
ਨਹੀਂ ਸਰ, ਆਹ ਰੇਪ ਕਰਨ ਤੋਂ ਬਾਅਦ ਭੱਜ ਵੀ ਸਕਦਾ ਸੀਗਾ, ਇਹਨੇ ਬੱਚੀ ਨੂੰ ਮਾਰਨ ਦਾ ਹੀ ਕਿਉਂ ਸੋਚਿਆ?
ਸਰ ਪਹਿਲੇ
ਨਹੀਂ, ਇਹਨੇ ਇਹਨੇ ਬੇਸਿਕਲੀ ਪਹਿਲੋਂ ਬੱਚੀ ਨੂੰ ਮਾਰਿਆ।
ਅੱਛਾ ਜੀ।
ਫਿਰ ਰੇਪ ਕੀਤਾ, ਫਿਰ ਇਹਨੇ ਇੱਕ ਇਹ ਘਟੀਆ ਹਰਕਤ ਕਰਕੇ ਫਿਰ ਇਹ ਉੱਥੋਂ ਭੱਜ ਗਿਆ।
ਸਰ, ਇਹਦੇ ਸਰ ਪਹਿਲੇ ਮਤਲਬ ਪਹਿਲੇ ਵੀ ਇਹਨੇ ਕੋਸ਼ਿਸ਼ ਕੀਤੀ ਸੀ ਜਾਂ ਪਹਿਲੇ ਹੀ ਅ, ਪਹਿਲੇ ਹੀ ਫਸਟ ਟਾਈਮ ਸੀਗਾ ਬੱਚੀ ਨੂੰ ਲੈ ਕੇ?
ਫਸਟ ਟਾਈਮ ਆਏ ਨੂੰ ਇਹਨੂੰ ਚਾਰ ਦਿਨ ਹੋਏ ਸੀ।
ਅੱਛਾ ਜੀ।
ਸਰ, ਇਹ ਸਾਈਕੋ ਕਿਸਮ ਦਾ ਤਾਂ ਨਹੀਂ ਹੈ ਜੀ ਵੀ ਕੁਛ ਏਦਾਂ ਦਿਮਾਗ 'ਚ ਤੇ ਚੱਲ ਰਿਹਾ ਹੋਵੇ ਕਿ ਮੈਂ ਇਦਾਂ ਕਰਨਾ ਹੈ?
ਮਾੜੀ ਸੋਚ। ਕੀ ਜੀ?
ਸਾਈਕੋ ਤਾਂ ਨਹੀਂ?
ਸਾਈਕੋ ਤਾਂ ਨਹੀਂ ਹੈਗਾ?
ਬਿਲਕੁਲ ਫਿਜ਼ੀਕਲੀ ਠੀਕ ਹੈ, ਗੰਦੀ ਹਰਕਤ ਕੀਤੀ ਹੈ ਜਿਹਦੀ ਇਹ ਸਜ਼ਾ ਭੁਗਤੇ।
ਹੂੰ।
ਠੀਕ ਹੈ।
ਜਿਨ੍ਹਾਂ ਦੇ ਕੋਲ ਇਹ ਰਿਹਾ ਵਾ, ਜਿਨ੍ਹਾਂ ਨੇ ਪਨਾਹ ਦਿੱਤੀ ਹੈ, ਕੀ ਉਹਨਾਂ ਤੇ ਵੀ ਕੋਈ ਕਾਰਵਾਈ ਹੋਊਗੀ?
ਦੇਖੋ, ਉਹਦੇ ਉਹਦੇ ਵਿੱਚ ਜਿਹੜਾ ਇਹ ਆਪਣੇ ਕਜ਼ਨ ਕੋਲ ਆ ਕੇ ਚਾਰ ਦਿਨ ਲਈ ਰਹਿ ਗਿਆ ਉਹ ਅਸੀਂ ਫਿਰ ਵੀ ਰਿਮਾਂਡ ਦੇ ਦੌਰਾਨ ਉਸ ਗੱਲ ਨੂੰ ਵੈਰੀਫਾਈ ਕਰ ਲਾਂਗੇ, ਬਟ ਜਿਹੜੀ ਹੁਣ ਤੱਕ ਸਾਡੀ ਜਿਹੜੀ ਤਫਤੀਸ਼ ਦੇ ਮੁਤਾਬਿਕ ਇਹਨੇ ਜਿਹੜੀ ਇਹ ਗੰਦੀ ਹਰਕਤ ਕੀਤੀ।
ਜੀ,
ਸਰ, ਪੁਲਿਸ ਨੇ ਆਪਣੀ ਇਨਪੁਟਸ ਦੇ ਆਧਾਰ ਤੇ ਫੜੇ ਜਾਂ ਕਿਸੇ ਨੇ ਅਹ, ਇਤਲਾਹ ਦਿੱਤੀ ਸੀ?
ਪੁਲਿਸ ਨੇ ਇਹਦੇ ਹਰ ਟਿਕਾਣਿਆਂ ਤੇ ਵੱਖ-ਵੱਖ ਜਗ੍ਹਾ ਤੇ ਬੰਦੇ ਰਾਉਂਡ ਅਪ ਵੀ ਕੀਤੇ, ਉਹਨਾਂ ਤੋਂ ਪੁੱਛ ਪੜਤਾਲ ਵੀ ਕੀਤੀ ਤੇ ਉਹਨਾਂ ਤੋਂ ਲੀਡ ਵੀ ਲਈ।
ਇਤਲਾਹ ਦਿੱਤੀ ਹੈ, ਕਹਿ ਦਿੱਤਾ ਜੀ।
ਪੁਲਿਸ ਨੇ ਕਾਫੀ ਲੀਡ ਜਿਹੜੀ ਹੈ ਲੈ ਕੇ ਅੱਗੇ ਦਿੱਤੀ ਸੀ ਤੇ ਕੁਝ ਬੰਦਿਆਂ ਨੂੰ ਅਸੀਂ ਜਿੱਥੇ ਸਾਨੂੰ ਸੀ, ਅਸੀਂ ਉਸ ਬੰਦਿਆਂ ਨਾਲ ਤਾਲਮੇਲ 'ਚ ਸੀ, ਤਾਂ ਉਹ ਫਿਰ ਜਦੋਂ ਤਾਲਮੇਲ 'ਚ ਸੀ ਤਾਂ ਉਹਨਾਂ ਨੇ ਸਾਡੇ ਨਾਲ ਸਾਨੂੰ ਇਹਦੇ ਬਾਰੇ ਜਾਣਕਾਰੀ ਦਿੱਤੀ, ਫਿਰ ਇਹਨੂੰ ਅਸੀਂ ਉੱਥੇ ਗ੍ਰਿਫਤਾਰ ਕਰ
ਠੀਕ ਹੈ।
ਸਰ, ਇਹ ਬੰਦੇ ਨੇ
ਭੇਜੀਆਂ ਗਈਆਂ ਸੀ ਤੁਹਾਡੇ ਵੱਲੋਂ?
ਵੱਖ-ਵੱਖ ਛੇ ਸੱਤ ਜਿਹੜੀਆਂ ਜਿੱਦਣ ਦਾ ਇਹ ਹੋਇਆ ਸਾਡੀ ਮਤਲਬ ਫਸਟ ਪ੍ਰਾਇੋਰਟੀ ਸੀ।
ਜੀ।
ਸਾਡੇ ਮਾਨਯੋਗ ਸੀਪੀ ਸਾਹਿਬ ਕੁਲਦੀਪ ਚਹਿਲ ਸਾਹਿਬ ਨੇ ਵੀ ਇਹ ਗੱਲ ਕਹੀ ਸੀ ਵੀ ਇਸ ਮੁਕੱਦਮੇ ਨੂੰ ਪਹਿਲ ਦੇਣੀ ਹੈ, ਇਹ ਬਹੁਤ ਮਾੜਾ ਤੇ ਘਟੀਆ ਜਿਹੜਾ ਐਕਟ ਕੀਤਾ ਇਸ ਬੰਦੇ ਨੇ ਤੇ ਇਹਨੂੰ ਸਜ਼ਾ ਮਿਲਣੀ ਚਾਹੀਦੀ।
ਸਰ, ਇਹ ਇਹਨੇ ਇਕੱਲੇ ਨੇ ਡਰਿੰਕ ਕੀਤੀ ਸੀ ਜਾਂ ਇਹਦੇ ਨਾਲ ਕੋਈ ਹੋਰ ਵੀ ਸੀਗਾ, ਕੋਈ ਬੈਠਾ ਸੀ?
ਨਹੀਂ, ਇਹਨੇ ਇਹਨੇ ਇਕੱਲੇ ਨੇ ਡਰਿੰਕ ਕੀਤੀ ਸੀ। ਡਰਿੰਕ ਕਰਕੇ ਹੀ ਇਹਨੇ ਆ ਸਾਰਾ ਜਿਹੜੀ ਹੈ ਮਾੜੀ ਹਰਕਤ ਜਿਹੜੀ ਹੈ ਕੀਤੀ।
ਸਰ, ਉਹ ਬੱਚੀ ਨੂੰ ਮਾਰਿਆ ਕਿਸ ਤਰ੍ਹਾਂ ਇਹਨੇ?
ਗਲਾ ਘੁੱਟ ਕੇ।
ਗਲਾ ਦਬਾ ਕੇ ਮਾਰਿਆ।
ਸਾਹ ਬੰਦ।
ਤੇ ਸਰ, ਕਿੰਨਾ ਅ, ਕਿੰਨੇ ਦਿਨ ਦਾ ਰਿਮਾਂਡ ਮਿਲਿਆ ਇਹਦਾ?
ਤਿੰਨ ਦਿਨ ਦਾ ਰਿਮਾਂਡ ਹੁਣ ਸਾਡੇ ਕੋਲ ਤਿੰਨ ਦਿਨ ਰਿਮਾਂਡ ਤੇ ਹੈਗਾ।
ਠੀਕ।
ਰਿਮਾਂਡ ਤੁਸੀਂ ਹੋਰ ਲੋੜ ਪਈ ਤਾਂ ਹੋਰ ਵੀ ਲੈ ਲਓ।
ਸਰ, ਇਹ ਬ- ਨੇਪਾਲ ਭੱਜਣ ਦੀ ਫਰਾਕ 'ਚ ਸੀਗਾ ਕਹਿੰਦੇ?
Thank you.
ਦੇਖੋ, ਇਹ ਵੱਖ-ਵੱਖ ਜਗ੍ਹਾ ਤੇ ਗਿਆ, ਇਹ ਹਰਿਦੁਆਰ ਵੀ ਗਿਆ, ਇਹ ਦਿੱਲੀ ਵੀ ਗਿਆ, ਇਹ ਕਿਤੇ ਟਿਕਿਆ ਹੀ ਨਹੀਂ। ਔਰ ਇਹਨੇ ਪਹਿਲੋਂ ਜਿਹੜਾ ਇਹਦੇ ਵਿੱਚ ਆਧਾਰ ਕਾਰਡ ਵਗੈਰਾ ਜਾਂ ਇਹ ਬਣਾਉਂਦਾ ਰਿਹਾ, ਇਹ ਬਹੁਤ ਅੱਛੀ ਤਰ੍ਹਾਂ ਇਸ ਗੱਲ ਨੂੰ ਜਾਣਦਾ ਸੀ ਵੀ ਫੋਨ ਤੋਂ ਜਾਂ ਹੋਰ ਤੋਂ ਜਾਂ ਮੈਂ ਕਿਸੇ ਨਾਲ ਸੰਪਰਕ ਕਰੂੰਗਾ ਉਹ ਟਰੈਪ ਨਾ ਹੋ ਜਾ। ਇਹਨੇ ਹਰ ਜਿਹੜਾ ਅਹ, ਮਤਲਬ ਹਥਕੰਡਾ ਅਪਣਾਇਆ ਵੀ ਮੈਂ ਫੜਿਆ ਨਾ ਜਾਵਾਂ।
ਮੈਂਟਲੀ ਬਹੁਤ ਤੇਜ਼ ਆ ਜੀ।
ਹਾਂ, ਔਰ ਸਾਡੀ ਟੀਮ ਵੱਲੋਂ ਜਿਹੜੀ ਹੈ ਇਸ ਜਿਹੜਾ ਮਾੜੇ ਜਿਹੜੇ ਜੁਰਮ ਨੂੰ, ਇੰਨਾ ਸੀਰੀਅਸ ਕ੍ਰਾਈਮ ਸੀ ਤੇ ਇਹਦੇ ਵਿੱਚ ਪੂਰੇ ਐਫਰਟਸ ਕਰਕੇ ਜਿਹੜਾ ਇਹਨੂੰ ਲੈ ਕੇ ਆਂਦਾ।
ਸਰ, ਇਹ ਪੜ੍ਹਿਆ ਲਿਖਿਆ ਸਰ, ਇਹ ਪੜ੍ਹਿਆ ਲਿਖਿਆ ਵਾ ਜੀ?
ਇਹਦੀ ਅੱਠ ਪਾਸ ਹੈ।
ਅੱਠ ਪਾਸ ਹੈ।
ਪਰ ਮੈਂ ਇਹਦੇ ਵਿੱਚ ਥੋੜਾ ਜਿਹਾ ਨਾ ਇਹ ਵੀ ਦੱਸਣਾ ਚਾਹੂੰਗਾ ਤੁਹਾਡੇ ਮਾਧਿਅਮ ਰਾਹੀਂ ਵੀ ਜਿਵੇਂ ਕਿ ਬੱਚੇ ਦੀ ਜਿਹੜੀ ਇਤਲਾਹ ਉਹ ਛੇ ਘੰਟੇ ਤੋਂ ਸੱਤ ਘੰਟੇ ਬਾਅਦ ਪਤਾ ਲੱਗੀ ਔਰ ਦੋਸ਼ੀ ਕੋਈ ਬਾਹਰਲਾ ਨਹੀਂ, ਆਪਣਾ ਗੁਆਂਢੀ ਸਾਹਮਣੇ, ਆਪਣਾ ਉੱਥੇ ਘਰ ਵੀ ਹੈ ਔਰ ਉੱਥੇ ਆਪਣੀ ਦੁਕਾਨ ਵੀ ਹੈ ਤੇ ਉੱਥੇ ਆਪਾਂ ਰਹਿ ਵੀ ਰਹੇ ਹਾਂ, ਤੇ ਆਪਣੇ ਸਾਹਮਣੇ ਘਰ ਦੇ ਵਿੱਚ ਇੱਕ ਤੁਹਾਡਾ ਵਾਕਫ ਘਰ ਰਹਿ ਰਿਹਾ ਤੇ ਉਹਦੇ ਘਰੇ ਇੱਕ ਗੈਸਟ ਆਇਆ, ਉਹਦਾ ਕਜ਼ਨ ਆਇਆ, ਤਾਂ ਉਹ ਇਹੋ ਜਿਹੀ ਹਰਕਤ ਕਰ ਗਿਆ।
ਜੀ,
ਆਪਾਂ ਆਪਣੇ ਬੱਚਿਆਂ ਦੀ ਨਿਗਰਾਨੀ ਜ਼ਰੂਰ ਰੱਖੀਏ ਜਿਹੜੇ ਚਾਰ ਸਾਲ ਦੇ ਬੱਚੇ ਆ। ਜੇਕਰ ਆਪਾਂ ਹੁਣ ਉਹਨੂੰ ਬੱਚੇ ਨੂੰ ਯੂਪੀ ਤੋਂ ਮਿਲਣ ਲਈ ਇੱਥੇ ਬੁਲਾਇਆ, ਉਹਦੀ ਮਦਰ ਯੂਪੀ 'ਚ ਹੈ, ਤੇ ਜੇ ਉਹਦੀ ਮਦਰ ਤੋਂ ਬਗੈਰ ਉਹਨੂੰ ਬੁਲਾਇਆ ਤਾਂ ਫਿਰ ਆਪਣੀ ਇਨਸਾਨੀਅਤ ਨਾਤੇ ਜਾਂ ਆਪਣੇ ਨਿੱਜੀ ਫਰਜ਼ ਬਣਦਾ ਵੀ ਉਸ ਬੱਚੇ ਦੀ ਨਿਗਰਾਨੀ ਔਰ ਪੈਰਵਾਈ ਕੀਤੀ ਜਾਵੇ।
ਜੀ,
ਆਪਾਂ ਨੂੰ ਟਾਈਮ ਟੂ ਟਾਈਮ ਬੱਚੇ ਦਾ ਖਾਣਾ ਪਾਣਾ, ਬਹਿਣਾ ਉੱਠਣਾ, ਸਾਰੇ ਬਾਰੇ ਆਪਾਂ ਨੂੰ ਪਤਾ ਹੋਣਾ ਚਾਹੀਦਾ।
ਕਿਤੇ ਨਾ ਕਿਤੇ ਉਹਨਾਂ ਦੀ ਮਾਂ ਪਿਓ ਦੀ ਵੀ ਅਣਗਹਿਲੀ ਸੀ।
ਦੇਖੋ, ਮੈਂ ਉਸ ਪਰਿਵਾਰ ਨੂੰ ਇਹ ਟਿੱਪਣੀ ਨਹੀਂ ਕਰਦਾ, ਉਹਨਾਂ ਪਰਿਵਾਰ ਨਾਲ ਤਾਂ ਪਹਿਲਾਂ ਹੀ ਬੜਾ ਮਾੜਾ ਹੋਇਆ, ਪਰ ਮੈਂ ਇੱਕ ਆਮ ਜਿਹੜੇ ਸਾਡੇ ਦੋ ਹੋਰ ਪ੍ਰਵਾਸੀ ਭਰਾ ਆ ਜਾਂ ਹੋਰ ਉੱਥੇ ਇੱਥੇ ਜਿਹੜੇ ਵੱਖ-ਵੱਖ ਇਲਾਕਿਆਂ 'ਚ ਰਹਿੰਦੇ ਆ, ਆਪਣੇ ਬੱਚਿਆਂ ਦੀ ਕੁਝ ਹੱਦ ਤੱਕ ਐਨੀ ਨਹੀਂ ਬੇਪਰਵਾਹੀ ਕਰੀਏ ਵੀ ਆਪਾਂ ਨੂੰ ਅੱਠ ਅੱਠ ਘੰਟੇ ਆਪਣੇ ਚਾਰ ਸਾਲ ਦੇ ਬੱਚੇ ਦਾ ਪਤਾ ਹੀ ਨਾ ਲੱਗੇ।
ਜੀ।
ਕਮ ਸੇ ਕਮ ਜੇ ਬੱਚਾ ਦਸ ਮਿੰਟ ਬਾਅਦ ਪਤਾ ਲੱਗ ਜਾਂਦਾ, ਪੰਦਰਾਂ ਮਿੰਟ ਬਾਅਦ ਪਤਾ ਲੱਗ ਜਾਂਦਾ, ਪਰ ਆਪਾਂ ਇੰਨੀ ਦੇਰ ਬਾਅਦ, ਚਲੋ ਠੀਕ ਹੈ, ਸਾਡੀ ਤਾਂ ਇੱਕ ਡਿਊਟੀ ਬਾਉਂਡ ਆ, ਅਸੀਂ ਕਰਨਾ, ਸਾਡੀ ਐਨਫੋਰਸਮੈਂਟ ਏਜੰਸੀ ਹੈ, ਸਾਡੀ ਡਿਊਟੀ ਹੈ, ਪਰ ਥੋੜਾ ਜਿਹਾ ਆਪਣੀ ਆਪਣੀ ਜਿਹੜੀਆਂ ਜ਼ਿੰਮੇਵਾਰੀਆਂ ਤੇ ਵੀ ਆਪਾਂ ਨੂੰ ਖੜਨਾ ਚਾਹੀਦਾ।
ਸਰ, ਜਿਹੜੀ ਜਗ੍ਹਾ ਬੱਚੇ ਨੂੰ ਮਾਰਿਆ, ਬੈੱਡ 'ਚ ਦਬਾਇਆ, ਉਸ ਜਗ੍ਹਾ ਤੇ ਹੀ ਇਹਨੇ ਪਹਿਲੇ ਉਹਨੂੰ ਮਾਰਿਆ ਤੇ ਰੇਪ ਕੀਤਾ ਉਸੇ ਘਰ 'ਚ?
ਸੇਮ ਇੱਕੋ ਹੀ ਕਮਰਾ ਜਿੱਥੇ ਉਹ ਅਸ਼ੋਕ ਰਹਿੰਦਾ ਸੀ, ਉਹ ਅਸ਼ੋਕ ਬਾਹਰ ਕੰਮ ਤੇ ਗਿਆ ਸੀ ਤੇ ਇਹ ਉੱਥੇ ਘਰ ਦੇ ਵਿੱਚ ਜਾ ਕੇ ਨਹੀਂ ਹਰਕਤ।
ਕਾਰਨ ਕੀ ਸੀਗਾ ਸਰ, ਬੈੱਡ 'ਚ ਲੁਕਾਉਣ ਦਾ ਕੀ ਕਾਰਨ ਸੀਗਾ?
ਓਕੇ ਸਰ, thank
ਦੇਖੋ, ਜਦੋਂ ਇਸ ਬੰਦੇ ਨੂੰ ਪਤਾ ਹੀ ਹੈ ਬੱਚੀ ਮਰ ਗਈ, ਮੈਂ ਉਹਦੇ ਨਾਲ ਇਹ ਜਾਂ ਮਾੜੀ ਹਰਕਤ ਕੀਤੀ ਹੈ, ਤਾਂ ਮੈਨੂੰ ਭੱਜਣ ਦਾ ਮੌਕਾ ਮਿਲੇ, ਜਿੰਨੀ ਲੇਟ ਇਸ ਬੱਚੇ ਦੀ ਇਤਲਾਹ ਮਿਲੀ ਤਾਂ ਉਨੀ ਛੇਤੀ ਮੈਂ ਉਨੀ ਦੂਰੀ ਤੇ ਜਾ ਸਕਦਾ।
ਸਰ, ਇਹਦਾ ਕੇਸ ਫਾਸਟ ਟਰੈਕ ਕੋਰਟ 'ਚ ਲਗਾਇਆ ਜਾਊਗਾ?
ਬਿਲਕੁਲ ਜੀ, ਫਾਸਟ ਟਰੈਕ ਦੇ ਵਿੱਚ ਅਸੀਂ ਆਲਰੇਡੀ ਕੋਰਟ ਦੇ ਨਾਲ ਅ, ਰਾਬਤੇ 'ਚ ਹਾਂ ਔਰ ਇਹਨੂੰ ਪਰਸਨਲੀ ਅਸੀਂ ਆਪ ਮੋਨੀਟਰ ਕਰਾਵਾਂਗੇ ਤੇ ਇਹਦੇ ਵਿੱਚ ਪਹਿਲ ਦੇ ਆਧਾਰ ਤੇ ਔਰ ਬੜਾ ਟਾਈਮਲੀ ਫਰੇਮ ਕਰਕੇ ਤੇ ਇਹਨੂੰ ਸਜ਼ਾ ਕਰਾਵਾਂਗੇ।
ਠੀਕ ਹੈ।
ਸਰ, ਇੱਕ ਬਹੁਤ ਜ਼ਰੂਰੀ ਸਵਾਲ ਹੈ ਜੀ, ਅ, ਜਿਹੜੇ ਨਵੇਂ ਕਾਨੂੰਨ ਪਾਸ ਹੋਏ ਉਹਨਾਂ ਦੇ ਆਧਾਰ ਤੇ ਕਾਰਵਾਈ ਹੋਈ ਹੈ ਜਾਂ ਫਿਰ
ਹਜੇ ਹਜੇ ਨਵੇਂ ਕਾਨੂੰਨ ਜਦੋਂ ਆਉਣਗੇ।
SMZ news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।